ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਵਸੈ ਨਿਰੰਕਾਰ। ਨਾਂਦੇੜ ਦੀ ਧਰਤੀ ਤੇ ਸ੍ਰੀ ਹਜੂਰ ਸਾਹਿਬ ਵਿਖੇ ਸਾਡੇ ਇਲਾਕੇ ਦੇ ਬਹੁਤ ਹੀ ਅਜ਼ੀਜ਼ ਸਾਡੇ ਮਿੱਤਰ, ਸਾਡੇ ਵੱਡੇ ਭਰਾ ਤੇ ਭੈਣ ਜੀ
ਵਾਹਿਗੁਰੂ।
ਸਰਦਾਰ ਜਸਵਿੰਦਰ ਸਿੰਘ ਨੀਲੂ ਤੇ ਭੈਣ ਸੁਖਵਿੰਦਰ ਕੌਰ ਜੀ ਤੇ ਉਹਨਾਂ ਦੀ ਬੇਟੀ ਗੁਰੂ ਘਰ ਸੱਚਖੰਡ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਏ ਨੇ।
ਸਤਿ ਵਾਹਿਗੁਰੂ।
ਤੇ ਸੰਗਤ ਜੀ, ਮੈਂ ਗੱਲ ਦੱਸਾਂ ਕਿ ਭਾਈ ਸਾਹਿਬ ਜੀ ਨੇ ਬੜੀ ਕਿਰਪਾ ਰਹੀ ਗੁਰੂ ਸਾਹਿਬ ਦੀ ਇਹਨਾਂ ਉੱਤੇ। ਚਲੋ ਸੰਜੋਗਾਂ ਦੀ ਖੇਡ ਹੁੰਦੀ ਹੈ, ਘਰ 'ਚ ਔਲਾਦ ਨਹੀਂ ਸੀ, ਪਰ ਦਾਸ ਦੇ ਪਿਤਾ ਗਿਆਨੀ ਗੁਰਬਚਨ ਸਿੰਘ ਜੀ ਨੇ ਵੀਰ ਜੀ ਹੋਰਾਂ ਨੂੰ ਸੇਵਾ ਲਾਈ, ਨਿਸ਼ਾਨ ਸੇਵਾ ਸੇਵਾ ਬਖਸ਼ਿਸ਼ ਕੀਤੀ। ਤਕਰੀਬਨ ਦਸ ਸਾਲ ਸੇਵਾ ਨਿਭਾਈ ਆਪ ਜੀ ਨੇ, ਦਸ ਬਾਰਾਂ ਸਾਲ ਨਿਸ਼ਾਨ ਸਾਹਿਬ ਦੀ ਸੇਵਾ, ਗੁਰੂ ਘਰ ਦੀ ਸੇਵਾ ਅਣਥੱਕ ਔਰ ਵਿਸ਼ਵਾਸ ਦੇ ਨਾਲ ਸੇਵਾ ਨਿਭਾਈ।
ਦਸ ਬਾਰਾਂ ਸਾਲ।
ਤੇ ਉਸ ਭਰੋਸੇ ਸਦਕਾ ਅੱਜ ਪਰਮਾਤਮਾ ਨੇ, ਗੁਰੂ ਸਾਹਿਬ ਜੀ ਨੇ ਇਹ ਪਿਆਰੀ ਜਿਹੀ ਬਖਸ਼ਿਸ਼ ਇਹਨਾਂ ਨੂੰ ਬਖਸ਼ਿਸ਼ ਕੀਤੀ ਹੈ। ਤੇ ਸਤਿਗੁਰੂ ਦਾ ਸ਼ੁਕਰਾਨਾ ਅਦਾ ਕਰਦਿਆਂ ਹੋਇਆਂ ਬੱਚੇ ਨੂੰ ਨਾਲ ਲੈ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਵਿਖੇ ਆਏ ਨੇ।
ਉਧਰ ਦੇਖੋ।
ਤੇ ਆਓ ਵੀਰ ਜੀ ਹੋਰਾਂ ਨੂੰ ਪੁੱਛਦੇ ਹਾਂ ਕਿ ਆਪਣੇ ਵਿਚਾਰ ਦਿਓ ਵੀਰ ਜੀ, ਕਿ ਕਿਵੇਂ ਮਹਾਰਾਜ ਨੇ ਤੁਹਾਡੇ ਤੇ ਕਿਰਪਾ ਕੀਤੀ ਤੇ ਕਿਵੇਂ ਆਪ ਜੀ ਸ਼ੁਕਰਾਨਾ ਕਰਨ ਆਏ ਤੇ ਕਿਵੇਂ ਆਪ ਜੀ ਨੂੰ ਲੱਗਿਆ।
ਬਹੁਤ ਵਧੀਆ ਲੱਗਿਆ। ਬਾਬਾ ਜੀ ਨੇ ਸਾਨੂੰ
ਔਲਾਦ ਦੀ ਦਾਤ ਬਖਸ਼ੀ ਹੈ।
ਬਖਸ਼ੀ ਆ। ਅਸੀਂ ਸ਼ੁਕਰਾਨਾ ਕਰਨ ਆਏ ਆ।
ਇਹ ਸਭ ਗੁਰੂ ਕਿਰਪਾ ਸਾਡੇ ਤੇ।
ਵਾਹਿਗੁਰੂ।
ਹਾਂਜੀ।
ਕਿਰਪਾ ਕੀਤੀ ਮਹਾਰਾਜ ਨੇ ਬਹੁਤ ਬਹੁਤ।
ਔਰ
ਵਾਹਿਗੁਰੂ।
ਅਸੀਂ ਸ਼ੁਕਰਾਨਾ ਕਰਨ ਆਏ ਹਾਂ ਹੁਣ ਮਹਾਰਾਜ ਦਾ।
ਪੰਦਰਾਂ ਸਾਲ ਬਾਅਦ ਅਸੀਂ ਆਏ ਹਾਂ।
ਪੰਦਰਾਂ ਸਾਲ ਬਾਅਦ
ਪੰਦਰਾਂ ਸਾਲ ਬਾਅਦ ਆਏ ਹਾਂ ਅਸੀਂ।
ਵਾਹਿਗੁਰੂ।
ਤੇ ਸਾਡੀ ਇਹੀ ਅਰਦਾਸ ਹੈ ਕਿ ਆਪ ਜੀ ਫੇਰ ਦੁਬਾਰਾ ਆਵੋ ਤੇ ਬੇਟੀ ਨਾਲ ਨਾਲ ਆਵੇ।
ਜੀ ਜੀ।
ਤੇ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਦੀ ਮਜਬੂਰੀ ਕੱਲ੍ਹ ਨੂੰ ਜਾਣਾ ਪੈ ਰਿਹਾ, ਪਰ ਬੱਚੀ ਦਾ ਹਜੇ ਦਿਲ ਨਹੀਂ ਹੈਗਾ।
ਵਾਹਿਗੁਰੂ।
ਤੇ ਐਸੀ ਧਰਤੀ ਹੈ ਕਿ ਜਿਹੜਾ ਇੱਥੇ ਇੱਕ ਵਾਰ ਆ ਜਾਵੇ ਮੁੜ ਕੇ ਜਾਣ ਦਾ ਚਿੱਤ ਨਹੀਂ ਕਰਦਾ। ਤੇ ਮਹਾਰਾਜ ਕਿਰਪਾ ਕਰਨ। ਇਹ ਗੱਲ ਮੈਂ ਤਾਂ ਆਖੀ ਹੈ ਕਿ ਕਈ ਗੁਰਮੁਖ ਪਿਆਰੇ ਜਿਹੜੇ ਹੈਗੇ ਆ, ਚਲੋ ਜ਼ਿੰਦਗੀ 'ਚ ਜੂਝਦੇ ਹੁੰਦੇ ਆ ਤੇ ਕਿਸੇ ਕਾਰਨ ਕਰਕੇ ਦਿਲ ਟੁੱਟਦਾ ਵੀ ਹੈ, ਪਰ ਜਦੋਂ ਸਤਿਗੁਰ ਦੀ ਸੇਵਾ 'ਚ ਅਸੀਂ ਆ ਜਾਈਏ ਤਾਂ ਫਿਰ ਡੋਲਣਾ ਨਹੀਂ ਹੈਗਾ। ਡਿਗੈ ਨਾ ਡੋਲੈ ਦ੍ਰਿੜ ਕਰ ਰਹੈ ਪੂਰਨ ਹੋਏ ਤ੍ਰਿਪਤਾਨੀ। ਤੇ ਮਹਾਰਾਜ ਕਿਰਪਾ ਕਰਨ, ਸਭਨਾਂ ਦੀ ਝੋਲੀਆਂ ਵਿੱਚ ਮਿੱਠੀਆਂ ਦਾਤਾਂ ਬਖਸ਼ਿਸ਼ ਕਰਨ ਤੇ ਸਭ ਤੋਂ ਵੱਡੀ ਗੱਲ ਨਾਮ ਦੀ ਦਾਤ ਬਖਸ਼ਿਸ਼ ਕਰਨ। ਸੋ ਸਾਰੇ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਵੀਡੀਓ ਵੇਖੀ ਤੇ ਵੀਰ ਜੀ ਹੋਰਾਂ ਦਾ ਧੰਨਵਾਦ ਸਾਡੇ ਨਾਲ ਆਏ ਤੇ ਮਹਾਰਾਜ ਕਿਰਪਾ ਕਰਨ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।